ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਆਪਣੇ ਚੈਨਲ Sewa ਪੰਜਾਬੀ ਵਿੱਚ। ਦੋਸਤੋ, ਅੱਜ ਆਪਾਂ ਛੋਟਾ ਜਿਹਾ ਵਿਆਕਰਨ ਦਾ ਟੌਪਿਕ ਕਰਨਾ, ਜਿਹੜਾ ਆਪਾਂ ਸ਼ੁੱਧ ਅਸ਼ੁੱਧ ਅਕਸਰ ਬੱਚਿਆਂ ਨੂੰ ਯਾਦ ਕਰਾਉਂਦੇ ਹਾਂ ਅਤੇ ਆਪ ਵੀ ਕਈ ਵਾਰੀ ਉਲਝ ਜਾਂਦੇ ਹਾਂ। ਇਹਦੇ ਥੋੜ੍ਹੇ ਜਿਹੇ ਰੂਲਸ ਨੇ ਜਿਹਨੂੰ ਆਪਾਂ ਦੇਖਾਂਗੇ। ਜਿਵੇਂ ਕਿ ਆਪਾਂ ਰੂਲ ਨੰਬਰ 1 ਹੈ, ਜੇ ਕੋਈ ਵੀ ਅੱਖਰ ਦੇ ਉੱਤੇ ਜਿਵੇਂ ਕਿ ਸਿਹਾਰੀ ਲੱਗੀ, ਸੋਰੀ, ਲਾਂ ਲੱਗੀ ਹੋਵੇ ਤਾਂ ਆਪਾਂ ਪਹਿਲੇ ਅੱਖਰ ਨੂੰ ਸਿਹਾਰੀ ਵਿੱਚ ਬਦਲ ਦਿੰਦੇ ਹਾਂ। ਮੈਂ ਦੁਬਾਰਾ ਦੱਸ ਰਹੀ ਹਾਂ, ਜਦ ਪਹਿਲੇ ਅੱਖਰ 'ਤੇ ਲਾਂ ਲੱਗੀ ਹੋਵੇ, ਦੂਜੇ ਉਸਨੂੰ ਸਿਹਾਰੀ ਵਿੱਚ ਬਦਲ ਦਿੱਤਾ ਜਾਂਦਾ ਹੈ। ਜੇ ਆਪਣੇ ਕੋਲ ਦੁਲਾਵਾਂ ਲੱਗੀਆਂ ਹੋਣ ਤਾਂ ਉਸਨੂੰ ਜਿਹੜਾ ਸਿਹਾਰੀ ਹੈ ਸ਼ਬਦ ਦੇ ਦੂਜੇ ਅੱਖਰ ਨੂੰ ਲੱਗ ਜਾਂਦੀ ਹੈ। ਆਪਾਂ ਐਗਜ਼ਾਮਪਲ ਨਾਲ ਵੀ ਸਮਝਾਂਗੇ, ਉਦਾਹਰਨ ਨਾਲ ਵੀ ਸਮਝਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਜਦੋਂ ਲਾਂ ਲੱਗੀ ਹੋਵੇ, ਸ਼ਬਦ ਦੇ ਪਹਿਲੇ ਅੱਖਰ ਨੂੰ ਸਿਹਾਰੀ ਲੱਗ ਜਾਂਦੀ ਹੈ। ਜਦੋਂ ਦੁਲਾਵਾਂ ਲੱਗੀਆਂ ਹੋਣ ਤਾਂ ਸ਼ਬਦ ਦੇ ਦੂਜੇ ਅੱਖਰ ਨੂੰ ਸਿਹਾਰੀ ਲੱਗ ਜਾਂਦੀ ਹੈ ਜਦੋਂ ਦੁਲਾਵਾਂ ਹੋਣ। ਇਸੇ ਤਰ੍ਹਾਂ ਜਦੋਂ ਹੋੜਾ ਹੋਵੇ ਤਾਂ ਆਪਾਂ ਪਹਿਲੇ ਸ਼ਬਦ ਦੇ ਪਹਿਲੇ ਅੱਖਰ ਨੂੰ ਔਂਕੜ ਲਾ ਦਿੰਦੇ ਹਾਂ। ਜਦੋਂ ਘਨੌੜਾ ਹੋਵੇ ਤਾਂ ਆਪਾਂ ਸ਼ਬਦ ਦੇ ਦੂਜੇ ਅੱਖਰ ਨੂੰ ਉਹ ਘਨੌੜਾ ਔਂਕੜ ਲਾ ਦਿੰਦੇ ਹਾਂ। ਮੈਂ ਦੁਬਾਰਾ ਦੱਸ ਰਹੀ ਹਾਂ, ਜਦੋਂ ਸ਼ਬਦ ਦੇ ਪਹਿਲੇ ਅੱਖਰ 'ਤੇ ਲਾਂ ਲੱਗੀ ਹੋਵੇ ਤਾਂ ਸ਼ਬਦ ਦਾ ਪਹਿਲਾ ਅੱਖਰ ਨੂੰ ਆਪਾਂ ਸਿਹਾਰੀ ਵਿੱਚ ਬਦਲ ਦਿੰਦੇ ਹਾਂ। ਜਦ ਦੁਲਾਵਾਂ ਹੋਣ ਤਾਂ ਉਹ ਸਿਹਾਰੀ ਜਿਹੜੀ ਹੈ ਦੂਜੇ ਅੱਖਰ ਨੂੰ ਲੱਗ ਜਾਂਦੀ ਹੈ। ਹੋੜਾ ਹੋਵੇ ਤਾਂ ਪਹਿਲੇ ਅੱਖਰ ਨੂੰ ਔਂਕੜ ਲੱਗ ਜਾਂਦੀ ਹੈ ਅਤੇ ਘਨੌੜਾ ਹੋਵੇ ਤਾਂ ਸ਼ਬਦ ਦੇ ਦੂਜੇ ਅੱਖਰ ਨੂੰ ਜਿਹੜਾ ਹੈ ਔਂਕੜ ਲੱਗ ਜਾਂਦੀ ਹੈ। ਇਸੇ ਤਰ੍ਹਾਂ ਆਪਾਂ ਇੱਥੇ ਉਦਾਹਰਨਾਂ ਦੇਖਾਂਗੇ, ਜਿਵੇਂ ਕਿ ਮਿਹਨਤ। ਮਿਹਨਤ, ਮੈਂ ਰੂਲ ਦੇ ਅਕੋਰਡਿੰਗ ਜਿਵੇਂ ਮੰਮੇ ਨੂੰ ਲਾਂ ਲੱਗੀ ਹੋਈ ਹੈ ਤਾਂ ਇਹਨੂੰ ਆਪਾਂ ਸਿਹਾਰੀ ਵਿੱਚ ਬਦਲ ਦੇਣਾ ਸ਼ਬਦ ਦੇ ਪਹਿਲੇ ਅੱਖਰ, ਜਿਵੇਂ ਕਿ ਮਿਹਨਤ। ਠੀਕ ਹੈ ਜੀ। ਜਿਵੇਂ ਕਿ ਇੱਕ ਹੋਰ ਵਿਹੜਾ, ਤਾਂ ਇਹਨੂੰ ਵਾਵੇ ਨੂੰ ਸਿਹਾਰੀ, ਹਾਹਾ ੜਾੜੇ ਨੂੰ ਕੰਨਾ। ਜੇ ਆਪਾਂ ਗੱਲ ਕਰੀਏ ਦੁਲਾਵਾਂ ਦੀ, ਜੇ ਆਪਾਂ ਲਿਖੀਏ ਇੱਥੇ ਲੱਗਿਆ ਹੋਵੇ ਸ਼ਹਿਰ, ਤਾਂ ਆਪਾਂ ਕੀ ਕਿਹਾ ਸੀ? ਸ਼ਬਦ ਦੇ ਦੂਜੇ ਅੱਖਰ ਨੂੰ ਸ਼ਹਿਰ। ਹੋਰ ਕਚਹਿਰੀ, ਕੱਕਾ ਚੱਚਾ, ਚੱਚੇ ਤੋਂ ਬਾਅਦ, ਕਿਉਂਕਿ ਚੱਚੇ ਨੂੰ ਦੁਲਾਵਾਂ ਲੱਗੀਆਂ ਹੋਈਆਂ ਨੇ ਤੇ ਚੱਚੇ ਤੋਂ ਬਾਅਦ ਦਾ ਦੂਜਾ ਅੱਖਰ ਨੂੰ ਆਪਾਂ ਸਿਹਾਰੀ ਲਗਾ ਦਾਂਗੇ। ਇਸੇ ਤਰ੍ਹਾਂ ਦੁਪਹਿਰ, ਦੁਪਹਿਰ, ਪੱਪੇ ਨੂੰ ਦੁਲਾਵਾਂ ਨੇ, ਹਾਹਾ ਰਾਰਾ, ਦੁ ਪਹਿਰ, ਪੱਪਾ ਹਾਹੇ ਨੂੰ ਸਿਹਾਰੀ ਰਾਰਾ। ਜਿਹੜਾ ਜਿੱਥੇ ਜਿਹਨੂੰ ਅੱਖਰ ਨੂੰ ਲੱਗੀਆਂ ਹੋਈਆਂ ਨੇ ਦੁਲਾਵਾਂ, ਉਸ ਤੋਂ ਅੱਗੇ ਅੱਖਰ ਨੂੰ ਆਪਾਂ ਸਿਹਾਰੀ ਲਗਾ ਦੇਣੀ। ਇਸੇ ਤਰ੍ਹਾਂ ਆਪਾਂ ਇਸ ਰੂਲ ਨੂੰ ਆਪਾਂ ਦੇਖਦੇ ਹਾਂ, ਜਿਵੇਂ ਕਿ ਬਹੁਤਾ, ਬਹੁਤਾ ਘਨੌੜਾ ਲੱਗਿਆ ਹੋਇਆ ਇੱਥੇ, ਤਾਂ ਆਪਾਂ ਇੱਥੇ ਜਿਹੜਾ ਹੈਗਾ ਹੋੜਾ ਔਂਕੜ ਲਗਾਵਾਂਗੇ ਹਾਹੇ ਨੂੰ। ਜੇ ਇੱਥੇ ਹੋੜਾ ਲੱਗਿਆ ਹੁੰਦਾ, ਮੰਨ ਲਓ ਇੱਥੇ ਹੋੜਾ ਲੱਗਿਆ ਹੁੰਦਾ, ਤਾਂ ਇੱਥੇ ਆਪਾਂ ਪਹਿਲੇ ਨੂੰ, ਸ਼ਬਦ ਦੇ ਪਹਿਲੇ ਅੱਖਰ ਨੂੰ ਔਂਕੜ ਲਗਾ ਦੇਣਾ ਸੀ। ਇਹ ਆਪਣੇ ਥੋੜ੍ਹੇ ਜਿਹੇ ਰੂਲ ਨੇ ਜਿਨ੍ਹਾਂ ਨੂੰ ਯਾਦ ਕਰਕੇ ਆਪਾਂ ਸ਼ੁੱਧ ਅਸ਼ੁੱਧ ਆਰਾਮ ਨਾਲ ਯਾਦ ਕੀਤਾ ਜਾ ਸਕਦੇ ਹਨ। ਧੰਨਵਾਦ।